ਚੰਡੀਗੜ੍ਹ ਦੀ ਨਗਰ ਨਿਗਮ ਚੋਣਾਂ ਦੇ ਵਿੱਚ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦੀਆਂ ਚੋਣਾਂ ਜਿਹੜੀਆਂ ਨੇ ਉਹ bjp ਦੇ ਖਾਤੇ ਪਈਆਂ, ਔਰ ਕੀ ਕੁਝ ਹੁਣ ਕਹਿਣਾ ਸਾਬਕਾ ਪ੍ਰਧਾਨ Arun Sood ਦਾ, ਤਾਂ ਕਿਸ ਤਰੀਕੇ ਨਾਲ ਦੇ ਰਹੇ ਹੋ ਸਾਰਾ ਸਿਨੈਰੀਓ? ਪਹਿਲਾਂ ਵੀ ਇਲੈਕਸ਼ਨਸ ਹੋਈਆਂ, ਹਾਈ ਕੋਰਟ ਤੱਕ, ਸੁਪਰੀਮ ਕੋਰਟ ਜਾ ਕੇ ਫਿਰ ਜਿਹੜੀਆਂ ਦੋਨੋਂ ਸੀਟਾਂ ਨੇ ਉਹ bjp ਦੇ ਖਾਤੇ ਪੈ ਗਈਆਂ।
ਅੱਜ ਭਾਰਤੀ ਜਨਤਾ ਪਾਰਟੀ ਨੇ ਦੋਨੋਂ ਸੀਟਾਂ ਜਿਹੜੀਆਂ ਹੈ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ, ਪੂਰਨ ਬਹੁਮਤ ਦੇ ਨਾਲ ਅੱਜ ਜਿੱਤੀਆਂ ਨੇ। ਪਹਿਲਾਂ ਵੀ ਅਸੀਂ ਇਹ ਸੀਟਾਂ ਜਿੱਤੀਆਂ ਸੀ, ਲੇਕਿਨ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਦੁਬਾਰਾ ਚੁਣਾਵ ਹੋਇਆ ਔਰ ਪਿਛਲੀ ਵਾਰ ਨਾਲੋਂ ਜ਼ਿਆਦਾ ਵੋਟਾਂ ਲੈ ਕੇ ਅਸੀਂ ਜਿਹੜਾ ਹੈ ਜਿੱਤ ਹਾਸਲ ਕੀਤੀ ਹੈ। ਇਸ ਇਲੈਕਸ਼ਨ ਤੋਂ ਇੱਕ ਮੈਸੇਜ ਜਾਂਦਾ, ਨੰਬਰ ਵਨ, ਕਿ ਇਹ ਜਿਹੜਾ ਸੋ ਕਾਲਡ ਇੰਡੀ ਅਲਾਇੰਸ ਦੀ ਗੱਲਬਾਤ ਕੀਤੀ ਜਾ ਰਹੀ ਹੈ, ਇਹ ਅਲਾਇੰਸ ਘੱਟੋ ਘੱਟ ਚੰਡੀਗੜ੍ਹ ਦੇ ਵਿੱਚ ਤਾਂ ਇੱਕ ਦੋ ਬੰਦਿਆਂ ਦੇ ਸਵਾਰਥ ਦਾ ਅਲਾਇੰਸ ਸੀ, ਉਹ ਸ਼੍ਰੀ ਪਵਨ ਬੰਸਲ ਜੀ ਔਰ ਸ਼੍ਰੀ ਰਾਘਵ ਚੱਢਾ ਜੀ। ਉਹਨਾਂ ਨੇ ਆਪਣੇ ਨਿੱਜੀ ਸਵਾਰਥਾਂ ਕਰਕੇ ਨਾ ਆਪਣੇ ਸਥਾਨੀय ਨੇਤਾਵਾਂ ਦੀ, ਨਾ ਦੋਨਾਂ ਪਾਰਟੀਆਂ ਦੇ ਕੌਂਸਲਰਸ ਦੀ, ਨਾ ਵਰਕਰਸ ਦੀ ਇਹਦੇ ਵਿੱਚ ਸਹਿਮਤੀ ਤੋਂ ਬਿਨਾਂ ਉਹਨਾਂ ਨੇ ਅਲਾਇੰਸ ਕੀਤਾ। ਔਰ ਇੱਕ ਸੰਦੇਸ਼ ਪੂਰੇ ਦੇਸ਼ ਭਰ ਦੇ ਵਿੱਚ ਗਿਆ ਕਿ ਇਹ ਜਿਹੜਾ ਅਲਾਇੰਸ ਹੋਇਆ ਹੈ, ਇਹ ਅਲਾਇੰਸ ਜਿਹੜਾ ਹੈ, ਚਾਹੇ ਅਲਾਇੰਸ ਹੋਵੇ ਚਾਹੇ ਨਾ ਹੋਵੇ, ਇਹ ਇੰਡੀ ਗਠਬੰਧਨ ਚਾਹੇ ਅਲਾਇੰਸ ਕਰਨ 'ਚ ਕਾਮਯਾਬ ਹੋਵੇ ਨਾ ਹੋਵੇ, ਲੇਕਿਨ ਜਿੱਤ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਜਿਵੇਂ ਚੰਡੀਗੜ੍ਹ ਦੇ ਵਿੱਚ ਅੱਜ ਹੋਈ ਹੈ, ਉਸੇ ਤਰੀਕੇ ਨਾਲ ਦੇਸ਼ ਭਰ ਦੇ ਵਿੱਚ ਹੋਏਗੀ, ਕਿਉਂਕਿ ਇਹ ਨਾਪਾਕ ਗਠਬੰਧਨ ਹੈ। ਇਹਨਾਂ ਦਾ ਸਿਰਫ ਔਰ ਸਿਰਫ ਮੋਟਿਵ ਵਿਰੋਧ ਦੇ ਉੱਤੇ ਹੈ ਔਰ ਵਿਰੋਧ ਦੇ ਉੱਤੇ ਕੋਈ ਵਿਕਾਸ ਨਹੀਂ ਹੁੰਦਾ। ਪਾਕਿਸਤਾਨ ਹਿੰਦੁਸਤਾਨ ਦੇ ਵਿਰੋਧ ਦੇ ਵਿੱਚ ਬਣਿਆ ਸੀ।
ਮੇਅਰ ਤਾਂ ਕਹਿੰਦੇ ਵੀ ਅਸੀਂ ਚੰਡੀਗੜ੍ਹ ਤਾਂ ਮੇਅਰ ਜਿੱਤੀ ਆ, ਹੁਣ ਇੰਡੀਆ ਅਲਾਇੰਸ ਜਿਹੜਾ ਉਹ ਇਸੇ ਤਰੀਕੇ ਨਾਲ ਹੌਲੀ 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 ਪੂਰੇ ਭਾਰਤ ਤੱਕ ਪਹੁੰਚੂਗਾ।
ਨਹੀਂ, ਇੰਡੀਆ ਜੇ ਉਹ ਮੇਅਰ ਦਾ ਜਿੱਤੇ ਸੀਗੇ ਤਾਂ senior deputy mayor, deputy mayor ਵੀ ਜਿੱਤ ਲੈਂਦੇ। ਉਹ ਜਿੱਤੇ ਨਹੀਂ ਸੀਗੇ। ਉਸ ਤੋਂ ਬਾਅਦ ਕੋਰਟ ਦੇ ਆਰਡਰਾਂ ਦੇ ਨਾਲ, ਜਦਕਿ ਰੀ ਇਲੈਕਸ਼ਨ ਬਣਦਾ ਸੀ, ਚਲੋ ਕੋਈ ਗੱਲ ਨਹੀਂ, ਕੋਰਟ ਨੇ ਜੋ ਕਿਹਾ ਸੀ ਸਰਬ ਮਾਨਿਆ ਹੋਇਆ, ਉਹ ਬੈਠ ਗਏ ਨੇ। ਅੱਜ ਉਹ ਮਿਨੋਰਟੀ ਦੇ ਮੇਅਰ ਨੇ। ਆਮ ਆਦਮੀ ਪਾਰਟੀ ਕੋਲੇ ਦਸ ਹੈ, ਕਾਂਗਰਸ ਕੋਲੇ ਸੱਤ ਹੈ। ਉਹਦੇ ਵਿੱਚੋਂ ਵੀ ਅੱਜ ਸੀਨੀਅਰ ਡਿਪਟੀ ਮੇਅਰ ਦੀ ਪੋਸਟ ਦੇ ਉੱਤੇ ਇੱਕ ਕੌਂਸਲਰ ਨੇ ਸਪਸ਼ਟ ਰੂਪ ਦੇ ਨਾਲ ਆਪਣੀ ਵੋਟ ਨੂੰ ਇਨਵੈਲਿਡ ਕਰਕੇ ਦੱਸ ਦਿੱਤਾ ਵੀ ਉੱਥੇ ਐਵਰੀਥਿੰਗ is not good. ਉੱਥੇ ਵੀ ਅੱਜ ਵੀ ਅਸੰਤੋਸ਼ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਜਿਸ ਮੇਅਰ ਦਾ ਅਭਿਮਾਨ ਕਰਦੇ ਨੇ, ਮੈਂ ਆਮ ਆਦਮੀ ਪਾਰਟੀ ਔਰ ਕਾਂਗਰਸ ਨੂੰ ਇਹ ਪੁੱਛਣਾ ਚਾਹੁੰਦਾ ਹਾਂ, ਖਾਸ ਕਰਕੇ ਆਮ ਆਦਮੀ ਪਾਰਟੀ ਨੂੰ, ਕੇਜਰੀਵਾਲ ਜੀ ਨੂੰ, ਕਿ ਉਹ ਆਦਰਸ਼ਾਂ ਦੀ ਰਾਜਨੀਤੀ ਦੀ ਗੱਲ ਕਰਦੇ ਨੇ, ਉਹ ਲੋਕਤੰਤਰ ਦੀ ਗੱਲ ਕਰਦੇ ਨੇ। ਅੱਜ ਦਸ ਕੌਂਸਲਰ ਵਾਲੀ ਪਾਰਟੀ ਜਿਹੜੀ ਅਲਪਮਤ ਦੇ ਵਿੱਚ ਹੈ, ਆਪਣੇ ਅਲਾਇੰਸ ਦੇ ਵਿੱਚ ਵੀ ਅਲਪਮਤ ਦੇ ਵਿੱਚ ਹੈ, ਸਤਾਰਾਂ ਉੱਨੀ ਸਤਾਰਾਂ ਉੱਨੀ 'ਚ ਵੀ ਅੱਜ ਇੱਕ ਉਸ ਕੌਂਸਲਰ ਨੇ ਸਪਸ਼ਟ ਕਰ ਦਿੱਤਾ ਕਿ ਮੈਂ ਇਸ ਅਲਾਇੰਸ ਦੇ ਨਾਲ ਨਹੀਂ ਹੈ। ਇਸ ਤਰ੍ਹਾਂ ਹੋਰ ਬਹੁਤ ਸਾਰੇ ਲੋਕ ਨੇ।
ਅਲਪਮਤ ਦੇ ਵਿੱਚ ਤੁਸੀਂ ਕਿਸ ਤਰੀਕੇ ਨਾਲ ਰਾਜ ਕਰ ਸਕਦੇ ਹੋ? ਡੈਮੋਕ੍ਰੇਸੀ ਨੰਬਰ ਗੇਮ ਹੈ। ਅੱਜ bjp ਕੋਲ ਨੰਬਰ ਹੈ ਔਰ ਮੈਂ ਇਹੀ ਡੈਮੋਕ੍ਰੇਸੀ ਦੀ ਦੁਹਾਈ ਦਿੰਦਾ ਹੋਇਆ, ਨੈਤਿਕਤਾ ਮੋਰੈਲਿਟੀ ਦੀ ਦੁਹਾਈ ਦਿੰਦਾ ਹੋਇਆ, ਜਿਹਨੂੰ ਇਹ ਗਲਾ ਫਾੜ ਕੇ ਚੀਖ ਚੀਖ ਕੇ ਕਹਿੰਦੇ ਨੇ, ਕੇਜਰੀਵਾਲ ਨੂੰ ਆਪਣੇ ਮੇਅਰ ਤੋਂ, ਚੰਡੀਗੜ੍ਹ ਦੇ ਮੇਅਰ ਤੋਂ ਰਿਜ਼ਾਈਨ ਕਰਾਉਣਾ ਚਾਹੀਦਾ। ਅਸੀਂ ਅੱਜ ਇਹ ਮੰਗ ਕਰਦੇ ਹਾਂ ਕਿ ਉਹ ਅਗਰ ਨੈਤਿਕਤਾ ਦੀ ਗੱਲ ਕਰਦੇ ਨੇ, ਰਾਜਨੀਤਿਕ ਮੁੱਲਿਆਂ ਦੀ ਗੱਲ ਕਰਦੇ ਨੇ, ਤਾਂ ਆਪਣੀ ਪੋਸਟ ਤੋਂ ਰਿਜ਼ਾਈਨ ਕਰਨ।
ਇਹਦੇ ਵਿੱਚ ਪਵਨ ਬਾਂਸਲ ਦਾ ਕੀ ਸਵਾਰਥ ਹੈ? ਜਿਵੇਂ ਤੁਸੀਂ ਦੱਸਿਆ ਦੋਨੋਂ ਰਾਘਵ ਚੱਢਾ ਔਰ ਪਵਨ ਬਾਂਸਲ ਮਿਲ ਕੇ, ਸਵਾਰਥ ਕੀ ਸਵਾਰਥ ਕੀ ਹੈ ਉਹਨਾਂ ਦੇ ਵਿੱਚ? ਪਿਛਲੀ ਵਾਰ ਵੀ ਇਹ ਗੱਲਾਂ ਹੋਈਆਂ ਸੀ, ਹੁਣ ਫੇਰ ਚਰਚਾ ਦਾ ਵਿਸ਼ਾ ਬਣਿਆ ਹੋਇਆ।
ਸਵਾਰਥ ਇਹ ਹੈ ਜੀ ਕਿ ਪਵਨ ਬੰਸਲ ਜੀ ਨੇ ਇਸ ਵਾਰ ਘੋਸ਼ਣਾ ਕੀਤੀ ਸੀ, ਪਿਛਲੀ ਵਾਰੀ ਕੀਤੀ ਸੀ ਕਿ ਇਹ ਮੇਰਾ ਆਖਰੀ ਚੁਣਾਵ ਹੈ, ਔਰ ਉਹਨਾਂ ਨੇ ਆਪਣੇ ਪਾਰਟੀ, ਮੈਨੂੰ ਨਹੀਂ ਕਿਹਾ, ਲੇਕਿਨ ਜੋ ਉਹਨਾਂ ਦੇ ਵਰਕਰਾਂ ਤੋਂ ਸੁਣਨ ਨੂੰ ਮਿਲਦਾ ਕਿ ਉਹ ਮੈਂ ਹੁਣ ਕੋਈ ਚੁਣਾਵ ਨਹੀਂ ਲੜਾਂਗਾ ਔਰ ਮੇਰਾ ਮੁੰਡਾ ਵੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਚਲਾ ਗਿਆ ਔਰ ਇਹ ਸਾਡੇ ਪਰਿਵਾਰ ਦਾ ਹੁਣ ਕੋਈ ਕਲੇਮ ਨਹੀਂ ਹੋਏਗਾ। ਆ ਅਲਾਇੰਸ ਦਾ ਜਦੋਂ ਹੀ ਜਿਹੜਾ ਹੈਗਾ ਲੱਡੂ ਉਹਨਾਂ ਨੂੰ ਸਾਹਮਣੇ ਨਜ਼ਰ ਆ ਰਿਹਾ ਤੇ ਉਹਨਾਂ ਦੀ ਜਿਹੜਾ ਹੈਗਾ ਮੂੰਹ 'ਚ ਪਾਣੀ ਆ ਗਿਆ ਕਿ ਸ਼ਾਇਦ ਮੈਂ ਫਿਰ ਤੋਂ ਜਿੱਤ ਹਾਸਲ ਕਰ ਲਾਂਗਾ। ਇਸ ਕਰਕੇ ਉਹਨਾਂ ਦਾ ਸਵਾਰਥ ਆਪਣੀ ਵਿਅਕਤੀਗਤ ਜਿਹੜਾ ਹੈ ਵੀ ਆਪਣੀ ਸੀਟ ਲੜ ਕੇ ਇੱਕ ਵਾਰ ਫੇਰ ਐਮਪੀ ਹੈ, ਜਦ ਕਿ ਪਾਰਟੀ ਦੇ ਵਰਕਰ ਜਿਹੜੇ ਹੈ ਅੱਜ ਉਹਨਾਂ ਦੇ ਉਹਨਾਂ ਦੇ ਕਾਂਗਰਸ ਦੇ ਵਰਕਰਸ ਦਾ ਵਿਦਰੋਹ ਹੈ, ਆਮ ਆਦਮੀ ਪਾਰਟੀ ਦੇ ਲੋਕਾਂ ਦਾ ਆਪਣੀ ਪਾਰਟੀ ਦੇ ਪ੍ਰਤੀ ਜਿਹੜਾ ਹੈ ਅਸੰਤੁਸ਼ਟ ਨੇ, ਉਹ ਝੂਠੇ ਵਾਅਦੇ ਕਰਦੇ ਨੇ। ਅੱਜ ਸਾਡੇ ਇੱਥੇ ਆਮ ਆਦਮੀ ਪਾਰਟੀ ਤੋਂ ਨੇਹਾ ਮੁਸਾਵਤ ਜੀ ਨੇ ਜੁਆਇਨ ਕੀਤਾ। ਉਹ ਸ਼ਾਇਦ ਜਿੰਨੇ ਵੀ ਐਸਸੀ ਕਾਉਂਸਲਰਸ ਜਿਹੜੇ ਨੇ ਪਾਰਟੀ ਦੇ ਸਾਰੀ ਸਾਰੀਆਂ ਪਾਰਟੀਆਂ ਦੇ ਵਿੱਚ ਸਭ ਨਾਲੋਂ ਕਾਬਿਲ ਨੇ, ਸਭ ਨਾਲੋਂ ਪੜ੍ਹੇ ਲਿਖੇ ਨੇ, ਔਰ ਉਸ ਦੇ ਨਾਲ ਨਾਲ ਉਹਨਾਂ ਨੂੰ ਵਾਅਦਾ ਕੀਤਾ ਗਿਆ ਸੀਗਾ, ਪੂਨਮ ਜੀ ਨੂੰ ਵਾਅਦਾ ਕੀਤਾ ਗਿਆ ਸੀਗਾ ਕਿ ਅਸੀਂ ਤੁਹਾਨੂੰ ਮੇਅਰ ਲੜਾਵਾਂਗੇ। ਇਸੇ ਤਰੀਕੇ ਨਾਲ ਉਹਨਾਂ ਸਾਰਿਆਂ ਨੂੰ ਦਰਕਨਾਰ ਕਰਕੇ ਔਰ ਜਿਹੜਾ ਹੈਗਾ ਇੱਕ ਗਰੁੱਪ ਨੇ ਦੂਸਰੇ ਗਰੁੱਪ ਨੂੰ ਸਾਈਡਲਾਈਨ ਕਰਦਿਆਂ ਹੋਇਆਂ ਜਿਹੜਾ ਹੈ ਉਹ ਕੁਲਦੀਪ ਜੀ ਨੂੰ ਚੁਣਾਵ ਲੜਾਇਆ ਔਰ ਉਸ ਅਸੰਤੋਸ਼ ਕਰਕੇ ਜਿਹੜਾ ਹੈਗਾ ਉਹ ਉਹਨਾਂ ਨੇ ਪਾਰਟੀ ਨੂੰ ਛੱਡ ਦਿੱਤਾ।
ਇਹਦਾ ਫਾਇਦਾ ਹੁਣ bjp ਨੂੰ ਮਿਲ ਸਕਦਾ ਆਉਣ ਵਾਲੇ ਸਮੇਂ 'ਚ?
ਨਹੀਂ, ਬਿਲਕੁਲ ਮਿਲ ਰਿਹਾ ਔਰ ਮਿਲੇਗਾ ਵੀ। ਮੈਂ ਤੁਹਾਨੂੰ ਅੱਜ ਮੈਂ ਹਮੇਸ਼ਾ ਤੋਂ ਕਹਿੰਦਾ ਆ ਰਿਹਾ ਸੀਗਾ ਕਿ senior deputy mayor, deputy mayor ਔਰ ਮੇਅਰ ਭਾਰਤੀ ਜਨਤਾ ਪਾਰਟੀ ਦਾ ਬਣੇਗਾ। ਦੋ ਬਣ ਗਏ ਨੇ, ਤੀਸਰੇ ਲਈ ਵਾਹਿਗੁਰੂ ਭਲਾ ਕਰੇ।
ਮਤਲਬ ਤੀਸਰਾ ਬਣ ਸਕਦਾ ਛੇਤੀ?
ਸਮੇਂ ਦਾ ਮੈਂ ਜੋਸ਼ੀ ਤਾਂ ਹੈ ਨਹੀਂ ਆ, ਲੇਕਿਨ
ਨਹੀਂ, ਤੁਹਾਡੇ ਜਿਸ ਹਿਸਾਬ ਨਾਲ ਕਹਿ ਰਹੇ ਲੱਗ ਰਿਹਾ।
ਇਹ ਹੁਣ ਸਮਾਂ ਹੀ ਦੱਸੇਗਾ ਜੀ, ਲੇਕਿਨ ਮੈਨੂੰ ਲੱਗਦਾ ਕਿ ਨੈਤਿਕਤਾ ਦੇ ਆਧਾਰ 'ਤੇ, ਡੈਮੋਕ੍ਰੇਸੀ ਦੀ ਨੰਬਰ ਗੇਮ ਦੇ ਆਧਾਰ 'ਤੇ ਮੇਅਰ ਨੂੰ ਆਪਣੇ ਪਦ 'ਤੇ ਬਣੇ ਰਹਿਣ ਦਾ ਕੋਈ ਅਧਿਕਾਰ ਨਹੀਂ। ਉਹ ਅਲਪਮਤ ਦੇ ਵਿੱਚ ਹੈ ਔਰ ਭਾਰਤੀ ਜਨਤਾ ਪਾਰਟੀ ਬਹੁਮਤ ਦੇ ਵਿੱਚ ਹੈ। ਡੈਮੋਕ੍ਰੇਸੀ ਦੀ ਇਹੀ ਮੰਗ ਹੈ ਕਿ ਜਿਹੜਾ ਬਹੁਮਤ ਦੇ ਵਿੱਚ ਹੁੰਦਾ ਉਹੀ ਰਾਜ ਕਰਦਾ।
ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦਿਆਂ ਤੇ ਸਾਬਕਾ ਪ੍ਰਧਾਨ Arun Sood ਨਾਲ ਗੱਲਬਾਤ ਹੋਈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਰ ਨਿਕਲ ਕੇ ਆਉਂਦਾ, bjp ਦੇ ਵਿੱਚ ਕੌਂਸਲਰ ਸ਼ਾਮਲ ਹੁੰਦੇ ਨੇ ਜਾਂ ਫਿਰ ਮੇਅਰ ਜਿਹੜਾ ਉਹ ਵੀ bjp ਦਾ ਬਣਦਾ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ Manjot Kang, Dainik Savera T V, Chandigarh.
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ 'ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤ੍ਰਿਆਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਝੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।